365 ਦਿਨ ਚੱਲਣਾ ਚਾਹੀਦਾ ਸੀਗਾ, ਉਹ ਬੰਦੀ ਲਾ ਦਿੱਤਾ ਜਾਂਦਾ ਹੈ, ਜਿਹਦੇ ਵਿੱਚ ਇੱਕ ਹਫ਼ਤਾ ਚੱਲ ਕੇ 2 ਹਫ਼ਤੇ ਬੰਦ ਰਹਿੰਦੀ ਹੈ।
ਜਦਕਿ ਸਾਨੂੰ 6 ਮਹੀਨੇ ਪਹਿਲਾਂ ਆਖਿਆ ਗਿਆ ਵੀ ਤੁਹਾਡੀ ਨਹਿਰ ਹੁਣ 12 ਮਹੀਨੇ ਇੱਕਸਾਰ ਚੱਲਿਆ ਕਰੂ, ਕੋਈ ਬੰਦੀ ਹੈ ਨਹੀਂ। ਅਸੀਂ ਤਾਂ 6 ਮਹੀਨੇ ਬੰਦੀ ਦੇਖੀ ਹੈ।
ZAILDAR TV ਦੇਖ ਰਹੇ ਬਹੁਤ ਹੀ ਸਤਿਕਾਰਯੋਗ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਮੈਂ ਤੁਹਾਡਾ ਆਪਣਾ ਪ੍ਰਕਾਸ਼ ਸਿੰਘ ਜ਼ੈਲਦਾਰ। ਇਸ ਵਕਤ ਅਸੀਂ ਸਰਦੂਲਗੜ੍ਹ ਦੇ ਪਿੰਡ ਖੈਰਾ ਕਲਾਂ ਔਰ ਕਰੰਡੀ ਦੇ ਵਿਚਕਾਰ ਜੋ ਨਹਿਰ ਲੰਘਦੀ ਹੈ, ਨਿਊ ਢੁਡਾਲ ਨਹਿਰ, ਉਸ ਦੇ ਬਿਲਕੁਲ ਉੱਪਰ ਮੌਜੂਦ ਹਾਂ। ਔਰ ਇਹ ਨਹਿਰ ਮਾਨਸਾ ਜ਼ਿਲ੍ਹੇ ਦੇ ਫਤਿਹਪੁਰ ਹੈੱਡ ਤੋਂ ਜਿਹੜੇ ਸਰਦੂਲਗੜ੍ਹ ਦੇ ਪਿੰਡ ਨੇ, ਜਿਨ੍ਹਾਂ ਨੂੰ ਘੱਗਰ ਪਾਰ ਦੇ ਪਿੰਡ ਕਿਹਾ ਜਾਂਦਾ ਹੈ, ਜਿਸ ਤਰ੍ਹਾਂ ਖੈਰਾ, ਕਰੰਡੀ, ਨਾਰਾ, ਸੰਘਾ, ਝੰਡਾ ਕਲਾਂ, ਤਕਰੀਬਨ 12 ਪਿੰਡਾਂ ਨੂੰ ਇਸ ਨਹਿਰ ਦੀ ਪਾਣੀ ਦੀ ਸਪਲਾਈ ਮਿਲਦੀ ਹੈ। ਔਰ ਇਹਨਾਂ ਪਿੰਡਾਂ ਦੇ ਲੋਕਾਂ ਦਾ ਜਾਂ ਇਹਨਾਂ ਪਿੰਡਾਂ ਦੇ ਕਿਸਾਨਾਂ ਦਾ ਕਹਿਣਾ ਹੈ ਕਿ ਇਹ ਜਿਹੜੀ ਨਹਿਰ ਹੈ, ਇਹ 15 ਦਿਨ ਇਸ ਦੇ ਵਿੱਚ ਪਾਣੀ ਚੱਲਦਾ ਔਰ 15 ਦਿਨ ਇਸ ਦੀ ਬੰਦੀ ਰਹਿੰਦੀ ਹੈ। ਉਹਨਾਂ ਦਿਨਾਂ ਦੇ ਵਿੱਚ ਕਿਸਾਨਾਂ ਦੇ ਕਹਿਣ ਮੁਤਾਬਕ 400 ਕਿਊਸਕ ਪਾਣੀ ਹਰਿਆਣਾ ਸਰਕਾਰ ਵੱਲੋਂ ਦੇਣਾ ਬਣਦਾ ਹੈ, ਕਿਉਂਕਿ ਇਸ ਦੀ ਵਾਰਬੰਦੀ ਹਰਿਆਣਾ ਸਰਕਾਰ ਦੇ ਕੋਲ ਹੈ। ਪਰ ਜਿਨ੍ਹਾਂ ਦਿਨਾਂ ਦੇ ਵਿੱਚ ਇਹ ਪਾਣੀ ਬੰਦ ਹੁੰਦਾ ਹੈ ਤਾਂ ਹਰਿਆਣਾ ਸਰਕਾਰ ਵੱਲੋਂ ਬਣਦਾ 400 ਕਿਊਸਕ ਪਾਣੀ ਨਹੀਂ ਦਿੱਤਾ ਜਾਂਦਾ, ਜਿਸ ਕਰਕੇ ਇਹਨਾਂ ਪਿੰਡਾਂ ਦੇ ਕਿਸਾਨਾਂ ਨੂੰ ਖੇਤਾਂ ਲਈ ਸਿੰਚਾਈ ਵਾਸਤੇ ਪਾਣੀ ਦੀ ਘਾਟ ਪੈਂਦੀ ਹੈ। ਔਰ ਹੋਰ ਤਾਂ ਹੋਰ ਇੱਕ ਵੱਡੀ ਸਮੱਸਿਆ ਇਹ ਵੀ ਹੈ ਕਿ ਜੋ ਧਰਤੀ ਹੇਠਲਾ ਪਾਣੀ ਹੈ, ਉਹ ਵੀ ਬਹੁਤ ਖਰਾਬ ਹੈ। ਇਸ ਕਰਕੇ ਪੀਣ ਲਈ ਲੋਕ ਇਸੇ ਨਹਿਰ ਦਾ ਪਾਣੀ ਵਰਤਦੇ ਹੈ ਔਰ ਪਾਣੀ ਜ਼ਿਆਦਾ ਡੂੰਘਾ ਤੇ ਖਾਰਾ ਹੋਣ ਕਰਕੇ ਲੋਕਾਂ ਨੂੰ ਬੜੀ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹਨਾਂ ਕਿਸਾਨਾਂ ਦੀ, ਇਹਨਾਂ ਪਿੰਡਾਂ ਦੇ ਲੋਕਾਂ ਦੀ ਸਮੁੱਚੇ ਤੌਰ ਤੇ ਮੰਗ ਹੈ ਪੰਜਾਬ ਸਰਕਾਰ ਤੋਂ ਕਿ ਹਰਿਆਣਾ ਸਰਕਾਰ ਦੇ ਨਾਲ ਗੱਲਬਾਤ ਕਰਕੇ ਇਸ ਮਸਲੇ ਦਾ ਕੋਈ ਠੋਸ ਹੱਲ ਕੀਤਾ ਜਾਵੇ।
ਪਿੰਡ ਕਰੰਡੀ ਤੋਂ ਸਾਡੇ ਨਿਊ ਢੁਡਾਲ ਬ੍ਰਾਂਚ ਦੇ ਵਿੱਚ ਜਿਹੜਾ ਪਾਣੀ 365 ਦਿਨ ਚੱਲਣਾ ਚਾਹੀਦਾ ਸੀਗਾ, ਉਹ ਬੰਦੀ ਦਾ ਬਹਾਨਾ ਲੈ ਕੇ ਹਰ ਹਫ਼ਤੇ ਕੱਟ ਲਾ ਦਿੱਤਾ ਜਾਂਦਾ ਹੈ, ਜਿਹਦੇ ਵਿੱਚ ਇੱਕ ਹਫ਼ਤਾ ਚੱਲ ਕੇ 2 ਹਫ਼ਤੇ ਬੰਦ ਰਹਿੰਦੀ ਹੈ। ਤੇ ਸਾਨੂੰ ਜਿਹੜਾ ਹਰਿਆਣੇ ਤੋਂ 400 ਕਿਊਸਕ ਪਾਣੀ ਮਿਲਦਾ ਸੀਗਾ, ਉਹ ਪਾਣੀ ਵੀ ਸਾਨੂੰ ਨਹੀਂ ਮਿਲ ਰਿਹਾ। ਤੇ ਪ੍ਰਸ਼ਾਸਨ ਤੇ ਸਰਕਾਰ ਅੱਗੇ ਬੇਨਤੀ ਹੈ ਵੀ ਸਾਡਾ ਮਸਲਾ ਹੱਲ ਕੀਤਾ ਜਾਵੇ।
ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਨਿਊ ਡੁਡਾਲ ਬ੍ਰਾਂਚ ਤੋਂ ਸਾਡੇ ਪਾਣੀ ਲੱਗਦਾ ਹੈ ਜੀ। ਇਹਦਾ ਸਾਡੇ ਕੋਲ ਪਾਣੀ ਆਉਂਦਾ ਹੈ, ਘੱਟੋ ਘੱਟ ਮੈਨੂੰ ਲੱਗਦਾ 2 ਫੁੱਟ ਨਹਿਰ 'ਚ ਚੱਲਦਾ ਹੈ। ਜਦੋਂ ਉਹਨਾਂ ਨੂੰ ਗੱਲ ਕਰਦੇ ਆ, ਉਹ ਕਹਿੰਦੇ ਜੀ ਨਹਿਰ ਬੰਦੀ 'ਚ ਹੈ, ਜਦ ਕਿ ਸਾਨੂੰ 6 ਮਹੀਨੇ ਪਹਿਲਾਂ ਆਖਿਆ ਗਿਆ ਵੀ ਤੁਹਾਡੀ ਨਹਿਰ ਹੁਣ 12 ਮਹੀਨੇ ਇੱਕਸਾਰ ਚੱਲਿਆ ਕਰੂ, ਕੋਈ ਬੰਦੀ ਹੈ ਨਹੀਂ। ਤੇ ਹੁਣ ਸਾਨੂੰ ਬਸ ਝੂਠੇ ਝਾਂਸੇ ਦੇ ਦਿੰਦੇ ਆ। ਜਦੋਂ ਫੋਨ ਕਰਦੇ ਆ ਜੀ, ਬਸ ਕੱਲ੍ਹ ਨੂੰ ਨਹਿਰ ਪੂਰੀ ਹੋ ਜੂਗੀ ਤੁਹਾਡੀ ਜੀ, ਬੰਦੀ 'ਚ ਚੱਲਦੀ ਹੈ। ਤੇ ਜੀ ਅਸੀਂ ਤਾਂ 6 ਮਹੀਨੇ ਬੰਦੀ ਦੇਖੀ ਹੈ।
मैं सुरजवान, गांव करंडी, एक किसान हूँ। न्यू डुडाल ब्रांच के लिए बोल रहा हूँ, जो हमें 12 महीने चलने का कह के अभी ये बंदी के अंदर ही चल रही है। जब भी एसडीओ और किसी कर्मचारी से फ़ोन करते हैं, तब वो कहते हैं कि ये अब तो आज तो जी बंदी चल रही है, जितना पानी आ रहा है उतना।
ਕੈਮਰਾਮੈਨ ਬਲਜੀਤ ਪਾਲ ਦੇ ਨਾਲ ਮੈਂ ਪ੍ਰਕਾਸ਼ ਸਿੰਘ ਜ਼ੈਲਦਾਰ, ਸਰਦੂਲਗੜ੍ਹ, ਮਾਨਸਾ।